ਬਹੁਤ ਸੋਹਣੀ ਸਟੋਰੀ ਹੈ ਇਹ ਤੇ ਬਹੁਤ ਸੋਹਣੀ ਵੀਡੀਓ ਹੈ। ਇਨਸਾਨਾਂ ਨਾਲੋਂ ਜ਼ਿਆਦਾ ਇਹ ਜਾਨਵਰ ਵਫਾਦਾਰ ਹੁੰਦੇ ਨੇ। ਬਸ ਇਹ ਬੋਲ ਨਹੀਂ ਸਕਦੇ, ਪਰ ਹਰ ਇੱਕ ਜਜ਼ਬਾਤ ਸਮਝ ਲੈਂਦੇ ਨੇ। ਜੇ ਤੁਸੀਂ ਕਿਸੇ ਕੁੱਤੇ ਨੂੰ ਤਿੰਨ ਦਿਨ ਰੋਟੀ ਖਵਾਓਗੇ ਤਾਂ ਉਹ ਤੁਹਾਨੂੰ ਤਿੰਨ ਸਾਲ ਤੱਕ ਯਾਦ ਰੱਖੇਗਾ, ਪਰ ਜੇ ਤੁਸੀਂ ਕਿਸੇ ਇਨਸਾਨ ਨੂੰ ਤਿੰਨ ਸਾਲ ਤੱਕ ਰੋਟੀ ਖਵਾਓਗੇ ਤਾਂ ਉਹ ਤਿੰਨ ਦਿਨਾਂ ਵਿੱਚ ਭੁੱਲ ਜਾਵੇਗਾ, ਕਿਉਂਕਿ ਵਫਾਦਾਰੀ ਸਿਰਫ ਇਹਨਾਂ ਵਿੱਚ ਹੀ ਰਹਿ ਗਈ ਹੈ। ਆਪਣੇ ਮਾਲਕ ਦੀ ਵੇਟ ਕਰਦਾ ਕਰਦਾ, ਇੰਤਜ਼ਾਰ ਕਰਦਾ ਕਰਦਾ ਵਿਚਾਰਾ ਇਹ ਕੁੱਤਾ ਬਿਮਾਰ ਹੋ ਗਿਆ ਸੀ ਤੇ ਜਦੋਂ ਇਸ ਨੂੰ ਸਾਹਮਣੇ ਆਪਣਾ ਮਾਲਕ ਨਜ਼ਰ ਆਇਆ ਤਾਂ ਇਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ, ਕਿਉਂਕਿ ਇਹ ਦੂਰੋਂ ਹੀ ਆਪਣੀ ਮਾਲਕ ਦੀ ਮਹਿਕ ਦੂਰੋਂ ਹੀ ਪਹਿਚਾਣ ਲੈਂਦਾ। ਇੰਨਾ ਵਫਾਦਾਰ ਹੁੰਦਾ ਇਹ ਜਾਨਵਰ।